ਸਮੁੰਦਰ ਵਿੱਚ ਡੁੱਬ ਕੇ ਆਪਣੀ ਜਾਨ ਦੇ ਦਿੱਤੀ। ਮੋਨਾਕੋ ਅਤੇ ਫਰਾਂਸ ਦੇ ਕਈ ਅਖਬਾਰਾਂ ਨੇ ਰਾਜਕੁਮਾਰੀ ਆਇਰੀਨ ਦੀ ਖੁਦਕੁਸ਼ੀ ਅਤੇ ਉਸ ਦੀ ਜ਼ਿੰਦਗੀ ਦੀਆਂ ਖਬਰਾਂ ਨੂੰ ਪ੍ਰਮੁੱਖਤਾ ਨਾਲ ਛਾਪਿਆ ਅਤੇ ਉਸ ਨੂੰ ਗੁੰਮਸ਼ੁਦਾ ਰਾਜਕੁਮਾਰੀ ਦਾ ਨਾਮ ਦਿੱਤਾ ਗਿਆ। ਡਾਕਟਰਾਂ ਦੀ ਟੀਮ ਨੇ ਰਾਜਕੁਮਾਰੀ ਨੂੰ ਗੰਭੀਰ ਡਿਪਰੈਸ਼ਨ ਦੀ ਬਿਮਾਰੀ ਦਾ ਸ਼ਿਕਾਰ ਦੱਸਿਆ, ਜੋ ਉਸ ਨੂੰ ਮੌਤ ਵੱਲ ਖਿੱਚ ਕੇ ਲੈ ਗਈ। ਆਖਿਰਕਾਰ ਉਸ ਦਾ ਸਰੀਰ ਮੌਂਟੀ ਕਾਰਲੋ ਵਿਖੇ ਹੀ ਅੰਗਰੇਜ਼ੀ ਰੀਤੀ ਰਿਵਾਜਾਂ ਮੁਤਾਬਕ ਦਫਨਾ ਦਿੱਤਾ ਗਿਆ। ਖਾਲਸਾ ਰਾਜ ਦਾ ਹਿੱਸਾ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਹੋਣ ਦੇ ਚਲਦਿਆਂ ਉਹ ਸ਼ਾਹੀ ਅੰਤਿਮ ਵਿਦਾਈ ਦੀ ਹੱਕਦਾਰ ਸੀ, ਪਰੰਤੂ ਉਸ ਦੀਆਂ ਅੰਤਿਮ ਰਸਮਾਂ ਕੁਝ ਇੱਕ ਸਰਕਾਰੀ ਅਧਿਕਾਰੀਆਂ ਦੀ ਦੇਖ-ਰੇਖ ਵਿੱਚ ਤੇਜ਼ੀ ਨਾਲ ਨਿਪਟਾ ਦਿੱਤੀਆਂ ਗਈਆਂ। ਇਸ ਤਰ੍ਹਾਂ ਸਿੱਖ ਰਾਜ ਦੀ ਆਖਰੀ ਵਾਰਿਸ ਰਾਜਕੁਮਾਰੀ ਐਡਾ ਆਇਰਨ ਲੱਖਾਂ ਹੀ ਦੁੱਖ ਭੋਗਦੀ ਹੋਈ ਇਸ ਦੁਨੀਆ ਤੋਂ ਰੁਖਸਤ ਹੋ ਗਈ। ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਬੇਗਾਨੀ ਧਰਤੀ ਵਿੱਚ ਦਫਨ ਸਿੱਖ ਰਾਜ ਦੀ ਇਸ ਰਾਜਕੁਮਾਰੀ ਦੀ ਰੂਹ ਅੱਜ ਵੀ ਕੁਰਲਾ ਰਹੀ ਹੋਵੇ। ਦੋਸਤੋ, ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਓ।